ਸਿਸਟਰ ਜੀ, ਟ੍ਰੀਟਮੈਂਟ ਤਾਂ ਆਪਣੇ ਸਾਰੇ ਪੇਸ਼ੈਂਟ ਦਾ ਹੋ ਗਿਆ।
ਉਹ ਕੋਈ ਨਾ।
ਕੰਬਲ ਇੱਕ ਹੋਰ ਪਾ ਦੋ ਨਾ ਬਾਪੂ ਜੀ ਦੇ।
ਉਹ ਲੈਣ ਗਏ ਨੇ, ਰਜਾਈ ਘਰੋਂ ਲੈਣ ਗਏ ਨੇ, ਇਸ ਟਾਈਮ ਹੀ ਆ ਗਏ ਸੀ ਘਰੋਂ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਇਹ ਦੂਜਾ ਕੰਬਲ ਦੇ ਆ ਕੇ। ਕਿੰਨੇ ਪੇਸ਼ੈਂਟ? ਅਰਾਊਂਡ ਤੀਹ ਚਾਲੀ ਦਾ। ਸਿਸਟਰ ਜੀ, ਇੱਕ ਜਣਾ ਆਓ, ਇਹਨਾਂ ਦੇ ਜੈਲਕੋ ਵਗੈਰਾ ਲਗਾਓ, ਪੇਟ ਦਰਦ ਜ਼ਿਆਦਾ।
ਲਿਆਓ ਰਾਜੇ ਜਲਦੀ।
ਅੱਜ ਨਾ ਮਤਲਬ ਤੀਹ ਤੋਂ ਜ਼ਿਆਦਾ ਪੇਸ਼ੈਂਟ ਆਏ ਆ ਆਪਣੇ ਗੁਰਦੁਆਰਾ ਛੇਵੇਂ ਪਾਤਸ਼ਾਹ ਦਾ ਯਾਲੀ ਕਲਾਂ 'ਚ ਜਿਹੜਾ ਹੈਗਾ ਵਾ, ਤੇ ਲੰਗਰ ਤੋਂ ਬਾਅਦ ਫੂਡ ਪੋਇਜ਼ਨਿੰਗ ਹੋਈ ਇਹਨਾਂ ਪੇਸ਼ੈਂਟ ਨੂੰ। ਕਿਹੜਾ ਲੰਗਰ ਲੱਗਿਆ ਉੱਥੇ? ਗਜਰੇਲੇ ਦਾ ਸੀਗਾ, ਬਾਕੀ ਲੰਗਰ ਪ੍ਰਸ਼ਾਦ ਜੋ ਆਪਣਾ ਚੱਲਦਾ ਉਹ ਸੀਗਾ। ਸੋ ਮੋਸਟ ਲਾਈਕਲੀ ਜੋ ਮੈਨੂੰ ਲੱਗਦਾ ਪਿਆ, ਕੋਈ ਖੋਏ ਦੇ ਵਿੱਚ ਕੋਈ ਅਡਲਟਰੇਸ਼ਨ ਹੋਵੇ ਜਿਹਦੇ ਕਰਕੇ ਇਹ ਪ੍ਰੋਬਲਮ ਆ ਰਹੀ ਆ, ਕਿਉਂਕਿ ਜਿੰਨੇ ਵੀ ਪੇਸ਼ੈਂਟ ਆ ਰਹੇ ਆ, ਹਰ ਬੰਦੇ ਦਾ loose motion, pain abdomen, vomiting, diarrhoea, ਇਹ ਸਾਰੇ ਪੇਸ਼ੈਂਟ ਨੂੰ ਹੈਗਾ ਵਾ। ਨਹੀਂ, ਸਾਰੇ ਪੇਸ਼ੈਂਟ ਤਾਂ ਰਾਈਟ ਨਾਓ ਤਾਂ ਸਵੀਅਰ ਪ੍ਰੋਬਲਮ ਦੇ ਵਿੱਚ ਆਏ ਆ, ਵੀ ਡੀਹਾਈਡਰੇਸ਼ਨ ਵੀ ਆ, ਕਿਸ ਦਾ ਬੀਪੀ ਲੋ ਆ। ਸੋ ਇਹਨਾਂ ਨੂੰ ਰੈਗੂਲਰ ਆਪਾਂ ਮੋਨੀਟਰ ਕਰ ਰਹੇ ਆ। ਲਾਸਟ ਬਾਰਾਂ ਵਜੇ ਤੋਂ ਸਟਾਰਟ ਹੋਏ ਆ, ਤਿੰਨ ਵਜੇ ਤੱਕ ਲਗਾਤਾਰ ਪੇਸ਼ੈਂਟ ਆ ਰਹੇ ਆ। ਆ ਤੁਹਾਡੇ ਸਾਹਮਣੇ ਪੰਜ ਸੱਤ ਪੇਸ਼ੈਂਟ ਇੱਥੇ ਆ, ਪੱਚੀ ਤੀਹ ਪੇਸ਼ੈਂਟ ਉੱਪਰ ਐਡਮਿਟ ਹੋਏ ਹੋਏ ਆ। ਇਹ ਮੰਨਣਾ ਵਾ, ਚਲੋ ਗੁਰਦੁਆਰੇ ਦਾ ਲੰਗਰ ਪ੍ਰਸ਼ਾਦ ਹਮੇਸ਼ਾ ਕੋਈ ਅੱਜ ਤੱਕ ਕੋਈ ਦਿੱਕਤ ਨਹੀਂ ਆਈ ਹੈ, ਬਟ ਜੇ ਕੋਈ ਦਿੱਕਤ ਆਈ ਵੀ ਹੈ, ਇਹਦੀ ਜ਼ਰੂਰ ਇਨਵੈਸਟੀਗੇਸ਼ਨ ਹੋਣਾ ਚਾਹੀਦਾ ਕਿਸ ਚੀਜ਼ 'ਚ ਪ੍ਰੋਬਲਮ ਆਈ ਆ। ਕਿ ਮੋਸਟਲੀ ਜਿਹੜਾ ਇਹਦੇ ਵਿੱਚ ਮੈਨੂੰ ਜੋ ਲੱਗਦਾ ਪਿਆ, ਖੋਏ 'ਚ ਦਿੱਕਤ ਆ ਸਕਦੀ ਆ, ਜਿੱਥੋਂ ਵੀ ਉਹ ਖੋਆ ਗਿਆ ਵਾ, ਉਹਦੀ ਜ਼ਰੂਰ ਚੈਕਿੰਗ ਜ਼ਰੂਰ ਹੋਣੀ ਚਾਹੀਦੀ ਹੈ, ਕਿਉਂਕਿ ਤੀਹ ਪੈਂਤੀ ਬੰਦੇ ਤਾਂ ਇੱਥੇ ਦਾਖਲ ਹੋਏ ਆ, ਉੱਥੇ ਲਾਗੇ ਪਿੰਡਾਂ ਦੇ ਵਿੱਚ ਵੀ, ਕਿਉਂਕਿ ਗੁਰਦੁਆਰਾ ਜੇ ਇਤਿਹਾਸਿਕ ਗੁਰਦੁਆਰਾ, ਉੱਥੇ ਅਰਾਊਂਡ ਚਾਰ ਸੌ ਟੂ ਪੰਜ ਸੌ ਪੀਪਲ ਆਏ ਹੋਣਗੇ ਤੇ ਮੇਰੇ ਹਿਸਾਬ ਨਾਲ ਇੰਨੇ ਬੰਦੇ ਇਨਫੈਕਟ ਵੀ ਹੋਏ ਹੋਣਗੇ। ਸੋ ਜ਼ਰੂਰ ਚੈਕਿੰਗ ਹੋਣੀ ਚਾਹੀਦੀ ਵੀ ਕਿੱਥੇ ਪ੍ਰੋਬਲਮ ਆਈ ਆ।
ਲੰਗਰ ਲੱਗਦਾ ਗੁਰਦੁਆਰੇ ਕੰਨੀਓ, ਉਹਦੇ 'ਚ ਲੋਕ ਪਬਲਿਕ ਵੀ ਸੇਵਾ ਕਰ ਜਾਂਦੀ ਹੈ। ਇਹ 'ਚ ਉਹਨਾਂ ਨੇ ਗਜਰੇਲਾ ਵਰਤਾਇਆ ਸੀ। ਗਰਚੇ ਗਜਰੇਲਾ ਖਾਣ ਦੇ ਨਾਲ ਕੁਛ ਬੰਦਿਆਂ ਨੂੰ ਲੂਜ ਮੋਸ਼ਨ ਲੱਗ ਗਏ ਅਤੇ ਕੁਛ ਨੂੰ ਲੈਟਰਾਂ ਆਉਣ ਲੱਗ ਗਈਆਂ ਅਤੇ ਕੁਛ ਨੂੰ ਉਲਟੀਆਂ ਆਉਣ ਲੱਗ ਗਈਆਂ। ਅਤੇ ਉਹ ਕੋਈ ਐਡੀ ਵੱਡੀ ਗੱਲ ਨਹੀਂ, ਹਸਪਤਾਲ ਲੈ ਆਏ ਹਾਂ ਅਸੀਂ, ਸਾਰਿਆਂ ਨੂੰ ਦਵਾਈ ਦਵਾਤੀ ਆ, ਠੀਕ ਨੇ ਸਾਰੇ।
ਅੱਛਾ, ਠੀਕ ਨੇ।
ਸਾਰੇ ਨੋਰਮਲ।
ਕਿੰਨੇ ਕੁ ਜਾਣੇ ਸੀਗੇ ਜੀ ਜਿਨ੍ਹਾਂ ਦੇ?
ਤੇ ਖਾਧਾ ਤਾਂ ਇਹ ਚਾਰ ਪੰਜ ਸੌ ਬੰਦਿਆਂ ਨੇ ਜੀ ਉੱਥੇ, ਪਰ ਪੰਜਾਹ ਸੱਠ ਬੰਦੇ, ਸੌ ਕੁ ਬੰਦਾ ਹੋਣਾ ਜੀ ਜਿਨ੍ਹਾਂ ਨੂੰ ਹੋਏ।
ਅੱਛਾ, ਬਾਕੀ ਜਿਹੜੇ ਨੇ ਉਹਨਾਂ ਦਾ ਉਹਨਾਂ ਨੂੰ ਵੀ ਚੈੱਕਅਪ ਕਰਵਾਇਆ ਜਾ ਰਿਹਾ?
ਚੈੱਕਅਪ ਕਈਆਂ ਨੇ ਤਾਂ ਪਿੰਡੋਂ ਹੀ ਦਵਾਈ ਲੈ ਲਈ ਜੀ, ਉਹ ਪਿੰਡ ਹੀ ਪਿਆ ਜਾਂ ਉਹਨਾਂ ਤੋਂ ਡਾਕਟਰ ਸੀਗੇ, ਉਹਨਾਂ ਟੀਕੇ ਲਵਾ ਲਏ, ਕਈਆਂ ਨੇ ਦਵਾਈਆਂ ਲੈ ਲਈਆਂ, ਉਹ ਸਾਰੇ ਠੀਕ ਨੇ ਹੁਣ, ਕੋਈ ਇਹੋ ਜਿਹੀ ਗੱਲ ਨਹੀਂ। ਸਾਰੇ ਹੈ ਜੀ?
ਕਦੋਂ ਦੀ ਗੱਲ ਹੈ ਜੀ? ਕਦੋਂ ਦੀ ਗੱਲ ਹੈ?
ਇਹ ਸਵੇਰ ਦੀ ਗੱਲ ਆ ਸਾਝਰੇ ਦੀ, ਤਕਰੀਬਨ ਛੇ ਵਜੇ ਵਰਤਾਉਂਦੇ ਆ ਇਹ।
ਤੇ ਹੁਣ ਕਿੰਨੇ ਬੰਦੇ ਦਾਖਲ ਹੈ ਤੁਹਾਡੇ ਹਸਪਤਾਲ 'ਚ?
ਹੈ ਜੀ?
ਇਸ ਟਾਈਮ ਕਿੰਨੇ ਦਾਖਲ ਹੈ ਬੰਦੇ?
ਇੱਥੇ ਗਿਣਤੀ ਦਾ, ਕੁਆਂਟੀਟੀ ਦਾ ਮੈਨੂੰ ਪਤਾ ਨਹੀਂ, ਹੈਗੇ ਆ ਵੀਹ ਕੁ ਬੰਦੇ ਇੱਥੇ।
ਵੀਹ ਬੰਦੇ ਹੈਗੇ ਨੇ।
ਹਾਂਜੀ।
ਕਿੱਦਾਂ ਦੀ ਹਾਲਤ ਹੈ ਹੁਣ ਉਹਨਾਂ ਦੀ ਜਿਹੜੇ?
ਬਿਲਕੁਲ ਠੀਕ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਸਾਰੇ।
ਟੋਟਲ ਕਿੰਨੇ ਸ਼ਰਧਾਲੂਆਂ ਨੇ ਖਾਧਾ ਸੀ ਇਹ ਲੰਗਰ?
ਉਹ ਲੰਗਰ ਤਾਂ ਉੱਥੇ ਸਾਰੀ ਦਿਹਾੜੀ ਚੱਲਦਾ, ਹੁਣ ਵੀ ਚੱਲਦਾ ਹੋਣਾ ਉੱਥੇ।
ਕੋਈ ਪਤਾ ਲੱਗ ਸਕਿਆ ਵੀ ਕਾਰਨ ਕੋਈ ਡਾਕਟਰ ਸਾਹਿਬ ਨੇ ਦੱਸਿਆ ਵੀ ਕੀ ਕਾਰਨ?
ਕਾਰਨ ਕੋਈ ਨਹੀਂ ਦੱਸਿਆ ਜੀ,
ਹਜੇ ਪਤਾ ਨਹੀਂ ਲੱਗਿਆ।
ਅੱਛਾ, ਵਿੱਚ ਬੱਚੇ ਵੀ ਦੱਸਿਆ ਜਾ ਰਿਹਾ ਕਿ?
ਨਹੀਂ ਕੋਈ ਕਾਰਨ। ਬੱਚੇ ਵੀ ਹੈਗੇ ਜੀ, ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ, ਸਾਰਿਆਂ ਦੇ, ਬੁੜੀਆਂ ਵੀ ਨੇ, ਬੁੜੀਆਂ ਵੀ ਹੈ ਵਿੱਚ।
ਬੁੜੀਆਂ ਵੀ ਨੇ।
ਇਹ ਲੰਗਰ ਗੁਰਦੁਆਰਾ ਸਾਹਿਬ ਦੇ ਵਿੱਚ ਵਰਤਾਇਆ ਗਿਆ ਸੀ ਜਾਂ ਬਾਹਰ ਕਿਸੇ ਨੇ ਲਾਇਆ ਸੀ?
ਗੁਰਦੁਆਰਾ ਸਾਹਿਬ ਦੇ ਵਿੱਚ ਜੀ।
ਗੁਰਦੁਆਰਾ ਸਾਹਿਬ ਵਿੱਚ।
ਅ, ਕਿ- ਕਿਹੜੇ ਕਿਹੜੇ ਅ, ਲੱਗੇ ਪੁਰਬ ਨੂੰ ਲੈ ਕੇ ਮਨਾਇਆ ਗਿਆ?
ਇਹ ਆਪਣਾ ਸੰਗਰਾਂਦ ਆ ਜੀ ਅੱਜ, ਅੱਜ ਸੰਗਰਾਂਦ ਆ ਮਾਘੀ ਦੀ।
ਮਾਘੀ ਦੀ ਸੰਗਰਾਂਦ ਤੇ।
ਹਰੇਕ ਸੰਗਰਾਂਦ ਨੂੰ ਲਾਉਂਦੇ ਆ ਲੰਗਰ, ਹਰੇਕ ਵਾਰੀ ਵਰਤਦਾ ਵਾ।
ਇਹ ਨਵਾਂ ਹੀ ਵਰਤਿਆ ਕੋਈ ਹਰੇਕ ਵਾਰੀ ਵਰਤਦਾ ਵਾ।
ਠੀਕ ਠੀਕ ਹੈ ਜੀ।
ਸਰ, ਕੋਈ ਪ੍ਰੋਬਲਮ ਤਾਂ ਆਈ ਨਹੀਂ ਹੈ, ਬਸ ਗੁਰਦੁਆਰਾ ਨਮਸਕਾਰ ਕਰਨ ਤੋਂ ਬਾਅਦ ਹਰੇਕ ਵਾਰੀ ਲੰਗਰ ਲਾਈਦਾ, ਅੱਜ ਤੱਕ ਕੋਈ ਦਿੱਕਤ ਆਈ ਨਹੀਂ ਹੈਗੀ ਇੱਦਾਂ ਦੀ, ਮਹਾਰਾਜ ਦੀ ਕਿਰਪਾ ਦੇ ਨਾਲ।
ਕਿਸ ਚੀਜ਼ ਦਾ ਲੰਗਰ ਸੀਗਾ ਜੀ?
ਅੱਜ ਗਜਰੇਲੇ ਦਾ ਲੰਗਰ ਲਾਇਆ ਸੀਗਾ ਅਤੇ ਜਿਨ੍ਹਾਂ ਤੋਂ ਬਣਾਉਂਦੇ ਸੀਗੇ, ਪਤਾ ਨਹੀਂ ਹੁਣ ਰੱਬ ਜਾਣੇ ਉਹਨਾਂ ਤੋਂ ਮਿਸਟੇਕ ਹੋ ਗਈ ਹੋਣੀ ਹੈ।
ਅੱਛਾ ਜੀ। ਤੇ ਹੁਣ ਫਿਰ ਉਸ ਤੋਂ ਕੀ ਪ੍ਰੋਬਲਮ ਆਉਣ ਲੱਗੀ?
ਉਸ ਤੋਂ ਬਾਅਦ ਪ੍ਰੋਬਲਮ ਆ ਗਈ ਤਕਰੀਬਨ ਸਾਰੇ ਪਿੰਡ ਨੂੰ ਅਤੇ ਸਾਰੇ ਕਿਸੇ ਨੂੰ ਲੂਜ਼ ਮੋਸ਼ਨ ਲੱਗ ਗਿਆ ਜੀ, ਵੋਮਟਿੰਗ ਵਗੈਰਾ, ਠੀਕ ਹੈ ਜੀ। ਅਤੇ ਸਾਰੇ ਆਪਣੇ ਆਪਣਾ ਸਾਰੇ ਇੱਧਰ ਨੂੰ ਭੱਜੇ ਦੌੜ, ਕੋਈ ਛੋਟੇ ਮਤਲਬ ਪਿੰਡ ਡਾਕਟਰ ਨੂੰ ਦਿਖਾ ਰਿਹਾ ਸੀਗਾ, ਕੋਈ ਕਿਤੇ ਦਿਖਾ ਰਿਹਾ ਸੀਗਾ। ਉਹ ਤਕਰੀਬਨ ਸਾਨੂੰ ਰਘੂਨਾਥ ਨੇੜੇ ਪੈ ਰਿਹਾ ਸੀਗਾ, ਲਾਗੇ ਛਾਗੇ ਤਕਰੀਬਨ ਪਿੰਡਾਂ ਦੇ ਸਾਰੇ ਇੱਥੇ ਹੀ ਆ ਰਹੇ ਨੇ।
ਤੇ ਤੁਹਾਡਾ ਪਿੰਡ ਵੀ ਉਹੀ ਹੈ?
ਮੇਰਾ ਪਿੰਡ ਵੀ ਉਹੀ ਹੈ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰੋਬਲਮ?
ਹਾਂਜੀ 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 ਸੰਗਰਾਂਦ ਵਾਲੇ ਦਿਨ ਹੁੰਦੀ ਹੈ ਸਰ, ਇਹ ਵਾਲੀ ਕਲਾਂ ਜੀ।
ਕਿਹੜਾ ਪਿੰਡ ਹੈ? ਕਿਹੜਾ ਪਿੰਡ ਹੈ? ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਿਰਪਾਲ ਸਿੰਘ।
ਗੁਰਦੁਆਰੇ 'ਚ ਮੈਂਬਰ ਵੀ ਤੁਸੀਂ?
ਨਹੀਂ, ਮੈਂ ਸਰ ਬਲਕਾਸ ਬਲਕਾਰ ਸਾਹਿਬ ਜੀ ਦਾ ਮੈਂਬਰ ਹਾਂ ਜੀ। ਮੈਂ ਮੈਂ ਮੈਂਬਰ ਹਾਂ ਜੀ, ਮੈਂ ਗੁਰਦੁਆਰੇ ਦਾ ਮੈਂਬਰ ਨਹੀਂ, ਗੁਰਦੁਆਰੇ ਦਾ ਚਲੋ ਪ੍ਰਧਾਨ।
ਹੈ ਜੀ। ਅੱਛਾ, ਊਂ ਤੁਸੀਂ ਪੰਚਾਇਤ ਦੇ ਮੈਂਬਰ ਹੋ?
ਹਾਂਜੀ ਹਾਂਜੀ।
ਤੁਹਾਡਾ ਕਿੱਥੋਂ ਆਏ ਸੀ ਤੁਸੀਂ ਜੀ?
ਮੇਰਾ ਨਾਮ ਅਮਰਜੀਤ ਸਿੰਘ ਆ।
ਕਿਹੜਾ ਪਿੰਡ?
ਇਹ ਵਾਲੀ ਇਹ ਵਾਲੀ ਕਲਾਂ ਜੀ।
ਕੀ ਹੋਇਆ ਤੁਹਾਡੇ ਪਿੰਡ ਅੱਜ?
ਅੱਜ ਸੰਗਰਾਂਦ 'ਤੇ ਨਾ ਲੰਗਰ ਚੱਲਦਾ ਹੁੰਦਾ ਚਾਹ ਦਾ, ਉਹਦੇ 'ਤੇ ਗਜਰੇਲਾ ਵਰਤਾਇਆ ਗਿਆ ਸੀਗਾ। ਉਹ ਜਿਹਨੇ ਜਿਹਨੇ ਵੀ ਖਾਧਾ ਉਹਨੂੰ ਪ੍ਰੋਬਲਮ ਆਈ ਆ, ਘਬਰਾਹਟ ਹੋ ਰਹੀ ਆ, ਉਲਟੀਆਂ ਆ ਰਹੀਆਂ ਉਹਦੇ ਨਾਲ।
ਹਾਂ।
ਬਸ ਇਹੀ ਹਾਲਤ ਆ, ਕ੍ਰਿਟੀਕਲ ਜਾਣੀ ਹਾਲਤ ਬੱਚਿਆਂ ਦੀ।
ਕਿੰਨੇ ਕੁ ਜਾਣੇ ਸੀ ਤਕਰੀਬਨ ਉੱਥੇ ਪਿੰਡ?
ਹੁਣ ਇਹ ਤਾਂ ਕਹਿ ਨਹੀਂ ਸਕਦੇ, ਬਹੁਤ ਸੰਗਤ ਆਉਂਦੀ ਆ ਮੱਥਾ ਟੇਕਣ, ਹੁਣ ਕਿਹਨੇ ਕਿਹਨੇ ਖਾਧਾ, ਕਾਫੀ ਆ। ਹਾਂਜੀ, ਕਾਫੀ ਜਾਣੇ ਆ ਜੀ।
ਕੀ ਪਿੰਡ ਹੈ?
ਮੇਰਾ ਪਿੰਡ ਮਾਨਕ ਵਾਲਾ ਜੀ।
ਅੱਛਾ, ਕਿੱਥੇ ਆਏ ਸੀ ਤੁਸੀਂ ਮੱਥਾ ਟੇਕਣ?
ਅਸੀਂ ਸਵੇਰੇ ਹਰ ਇੱਕ ਸੰਗਰਾਂਦ ਨੂੰ ਯਾਲੀ ਸਾਹਿਬ ਗੁਰਦੁਆਰੇ ਜਾਂਦੇ ਆ ਜੀ ਮੱਥਾ ਟੇਕਣ, ਅਤੇ ਉੱਥੋਂ ਪ੍ਰਸ਼ਾਦ ਮਿਲਿਆ ਸਾਨੂੰ ਗਜਰੇਲੇ ਦਾ ਜੀ, ਉਹੀ ਖਾਧਾ ਜੀ ਬਸ।
ਹਾਂ। ਅੱਛਾ ਜੀ। ਅੱਛਾ ਜੀ, ਉਦੋਂ ਬਾਅਦ ਕੀ ਪ੍ਰੋਬਲਮ ਆਈ?
ਅਤੇ ਉਸ ਤੋਂ ਬਾਅਦ ਇਹਨਾਂ ਨੂੰ ਘਬਰਾਹਟ ਹੋਈ ਆ ਅਤੇ ਉਲਟੀਆਂ ਲੱਗ ਗਈਆਂ ਜੀ, ਲੂਜ ਮੋਸ਼ਨ।
ਕਿੰਨੇ ਕੁ ਪੇਸ਼ੈਂਟ ਉੱਥੋਂ ਆਏ ਨੇ, ਅਹ ਕਿੰਨੇ ਕੁ ਬੰਦੇ?
ਉੱਥੋਂ ਪਤਾ ਨਹੀਂ ਜੀ ਕਿੰਨੇ ਕੁ ਹੋਣਗੇ ਜੀ, ਬਾਕੀ ਸਾਰਾ ਪਿੰਡ ਹੀ ਹੋਊਗਾ ਜੀ, ਜਿਹਨੇ ਜਿਹਨੇ ਵੀ ਖਾਧਾ ਉਹ ਵੀ ਹੋ।
ਓਕੇ।